ਪੂਰੇ Punjab 'ਚ ਕਿਸੇ ਨਾ ਕਿਸੇ ਜਗ੍ਹਾ ਤੇ ਕਾਂਗਰਸ ਵੱਲੋਂ ਲੋਕਾਂ ਨਾਲ ਧੱਕੇਸ਼ਾਹੀ ਦੇ ਕਈ ਮਾਮਲੇ ਸਾਹਮਣੇ ਆ ਚੁੱਕੇ ਨੇ। amaritsar ਵਿੱਚ ਵੀ ਕੁਝ ਇਸੇ ਤਰ੍ਹਾਂ ਦਾ ਮਾਮਲਾ ਸਾਹਮਣੇ ਆਇਆ ਹੈ, ਜਿੱਥੇ amaritsar ਕਾਂਗਰਸ ਪਾਰਟੀ ਦੇ ਡਿਪਟੀ ਮੇਅਰ ਯੂਨਿਸ ਕੁਮਾਰ ਤੇ ਪ੍ਰਕਾਸ਼ ਆਸ਼ਰਮ ਹਾਈ school ਵੱਲੋਂ ਗੰਭੀਰ ਇਲਜ਼ਾਮ ਲਗਾਏ ਗਏ ਨੇ। school ਦੀ ਮੈਂਬਰ ਕਮੇਟੀ ਦਾ ਕਹਿਣਾ ਹੈ ਕਿ ਉਹਨਾਂ ਨੂੰ ਯੂਨਿਸ ਕੁਮਾਰ ਵੱਲੋਂ ਲਗਾਤਾਰ ਧਮਕਾਇਆ ਜਾ ਰਿਹਾ ਹੈ ਅਤੇ ਉਹਨਾਂ ਦੇ school ਤੇ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। school ਮੈਨੇਜਮੈਂਟ ਦਾ ਕਹਿਣਾ ਹੈ ਕਿ ਡਿਪਟੀ ਮੇਅਰ ਧਮਕੀ ਦਿੰਦੇ ਨੇ ਕਿ ਜਾਂ ਤਾਂ ਉਹਨਾਂ ਦੀ ਪਤਨੀ ਨੂੰ school ਦਾ ਪ੍ਰਿੰਸੀਪਲ ਲਗਾਇਆ ਜਾਵੇ ਜਾਂ ਫਿਰ school ਦੇ ਅੰਦਰ 200 ਗਜ਼ ਦਾ ਪਲਾਟ ਉਹਨਾਂ ਨੂੰ ਦਿੱਤਾ ਜਾਵੇ।
ਪ੍ਰਕਾਸ਼ ਆਸ਼ਰਮ ਹਾਈ school ਸੁਸਾਇਟੀ ਵੱਲੋਂ ਅੱਜ ਸਾਨੂੰ ਸਾਰਿਆਂ ਨੂੰ ਇਹ ਕਿਹਾ ਗਿਆ ਕਿ ਪ੍ਰੈਸ ਕਾਨਫਰੰਸ ਕਰਕੇ ਇਹ ਦੱਸਿਆ ਜਾਵੇ ਕਿ ਯੂਨਸ ਕੁਮਾਰ, ਜਿਹੜਾ ਕਾਉਂਸਲਰ ਔਰ ਡਿਪਟੀ ਮੇਅਰ ਬਣਿਆ ਹੈ, ਇਹਨੇ school ਦੇ ਵਿੱਚ ਆ ਕੇ ਜ਼ਬਰਦਸਤੀ ਸਾਡੀ ਕੰਧ ਤੋੜ ਕੇ ਵਿੱਚ ਟਿਊਬਵੈੱਲ ਲਾਉਣ ਦੀ ਕੋਸ਼ਿਸ਼ ਕੀਤੀ ਹੈ ਔਰ school ਦਾ ਬਹੁਤ ਭਾਰੀ ਨੁਕਸਾਨ ਕੀਤਾ ਹੈ। ਔਰ ਸਾਨੂੰ ਇਹ ਕਹਿੰਦਾ ਕਿ ਮੈਨੂੰ 200 ਗਜ ਦਾ ਪਲਾਟ ਦਿਓ, ਨਹੀਂ ਤੇ ਮੈਂ ਤੁਹਾਡਾ school ਨਹੀਂ ਚੱਲਣ ਦੇਣਾ, ਜਾਂ ਮੈਨੂੰ school ਦਾ ਮੈਨੇਜਮੈਂਟ ਦਾ ਮੈਂਬਰ ਪਾਓ ਤੇ ਜਾਂ ਮੈਨੂੰ ਮੇਰੀ ਵਾਈਫ ਨੂੰ ਪ੍ਰਿੰਸੀਪਲ ਲਾਓ। ਇਹਦੀ ਜਿਹੜੀ ਵਾਈਫ ਹੈ, ਉਹ ਮੇਰੇ ਖਿਆਲ ਵੀ ਉਹਨਾਂ ਨੇ ਬੀਐਡ ਵਗੈਰਾ ਨਹੀਂ ਕੀਤੀ ਹੋਈ, ਇਸ ਕਰਕੇ ਉਹ ਨਹੀਂ ਸੀ ਲੱਗ ਸਕਦੇ। ਤੇ ਇਹ ਆਪਣਾ ਗੁੱਸਾ ਕੱਢਣ ਵਾਸਤੇ, ਕਿਉਂਕਿ ਇਹਨਾਂ ਨੂੰ ਮੈਂਬਰ ਨਹੀਂ ਇਹੀ ਪਾਇਆ ਔਰ 200 ਗਜ ਦਾ ਪਲਾਟ ਨਹੀਂ ਦਿੱਤਾ, ਔਰ ਇਹ ਨਾ ਸਾਡੀ ਸੜਕ ਬਣਨ ਦੇ ਰਿਹਾ ਔਰ ਨਾ ਸਾਡਾ school ਚੱਲਣ ਦੇ ਰਿਹਾ, ਔਰ ਜਾਣਬੁੱਝ ਕੇ ਸਾਡੀ ਕੰਧ ਤੋੜ ਕੇ ਸਾਡਾ school ਦਾ ਲੱਖਾਂ ਰੁਪਏ ਦਾ ਨੁਕਸਾਨ ਕੀਤਾ ਔਰ ਸਾਡੇ ਦਫ਼ਤਰ ਦੇ ਵਿੱਚੋਂ ਕੁਛ ਰਿਕਾਰਡ ਵੀ ਜਿਹੜਾ ਉਹ ਗਾਇਬ ਹੋ ਗਿਆ। ਔਰ ਸਾਡੇ school ਦੇ ਨਾਲ ਆਰਮੀ ਵੀ ਹੈ, ਜਿਹੜੀ ਕਿ ਅਨਸੇਫ ਹੋ ਗਈ ਹੈ। ਅਸੀਂ ਚਾਰ ਚੁਫੇਰੇ ਕੰਧਾਂ ਕਰਕੇ ਬੜਾ ਸੇਫ ਆਪਣੇ ਆਪ ਨੂੰ ਰੱਖਿਆ ਸੀਗਾ। ਇਹਨੇ ਸਾਡੇ ਲੇਡੀ ਸਟਾਫ ਨਾਲ ਵੀ ਬਹੁਤ ਬਦਤਮੀਜ਼ੀ ਕੀਤੀ ਹੈ। ਅਸੀਂ ਸਾਰੇ ਚਾਹੁੰਦੇ ਹਾਂ ਕਿ school ਬੱਚਿਆਂ ਦਾ, ਸਾਡੀ ਜਿਹੜੀ ਖਰਾਬ ਗਰਾਊਂਡ ਕੀਤੀ ਹੈ, ਸਾਡੀ ਦੀਵਾਰ ਤੋੜੀ ਹੈ, ਉਹਦੇ ਉੱਤੇ ਇਹਦੇ ਉੱਤੇ ਪਰਚਾ ਦਰਜ ਹੋਣਾ ਚਾਹੀਦਾ ਔਰ ਇਹ ਸਾਰੇ ਸਾਨੂੰ ਇਨਸਾਫ ਮਿਲਣਾ ਚਾਹੀਦਾ।
ਗੁੰਡਾਗਰਦੀ ਦੀ ਹੱਦ ਇੱਥੇ ਹੀ ਖਤਮ ਨਹੀਂ ਹੋਈ। school ਦਾ ਟਾਈਮ ਖਤਮ ਹੋਣ ਤੋਂ ਬਾਅਦ ਡਿਪਟੀ ਮੇਅਰ ਵੱਲੋਂ ਜੀਸੀਬੀ ਲਿਆ ਕੇ school ਦੀ ਦੀਵਾਰ ਤੋੜ ਕੇ ਆਪਣਾ ਨਿੱਜੀ ਟਿਊਬਵੈੱਲ ਫਿਕਸ ਕਰਵਾਉਣ ਦਾ ਕੰਮ ਵੀ ਸ਼ੁਰੂ ਕਰ ਦਿੱਤਾ ਗਿਆ।
सोमवार को हम 1-1:30 बजे जब जाने लगे हैं तो बाहर से गेट कीपर बोल रहा है कि मैम बाहर आओ, बाहर कुछ हो गया है। जब हम वहाँ से ऑफिस से बाहर तक आए हैं तो तब तक तो ये दीवार टूट गई थी। तो ये हमारे मैम हैं, ये हमारे जेसीबी ट्रक वगैरह सब कुछ लेके अंदर आए, बदतमीज़ी वगैरह की उन्होंने, सारे अंदर आ गए। जब खड़े हुए तो इन्हें कहते कि आप पीछे हट जाओ, नहीं तो हम आपके ऊपर ट्रक चढ़ा देंगे। जब इन्होंने मुझे बताया, फिर मैंने अपने मैनेजमेंट से बात की, तो इसके बाद ये मैम बताएंगे आपको क्या हुआ आगे। एक तो डिप्टी मेयर यूनिस था, एसडीओ थे, एसडीओ भी है साथ में श्याम सुंदर, और अनपछाते लोग कई थे। वो बोले हमें कॉरपोरेशन ने भेजा है।
ਜਦਕਿ ਡਿਪਟੀ ਮੇਅਰ ਯੂਨਿਸ ਕੁਮਾਰ ਦਾ ਕਹਿਣਾ ਹੈ ਕਿ ਸ਼ਹਿਰ ਦਾ ਮੇਅਰ ਹੋਣ ਦੇ ਨਾਤੇ ਕੋਈ ਵੀ ਗੈਰ ਕਾਨੂੰਨੀ ਕੰਮ ਨਹੀਂ ਹੋਣ ਦੇਣਗੇ ਅਤੇ ਉਹਨਾਂ ਤੇ ਲਗਾਏ ਜਾ ਰਹੇ ਇਲਜ਼ਾਮ ਝੂਠੇ ਨੇ।
ਇਹ ਗੈਰ ਕਾਨੂੰਨੀ ਢੰਗ ਨਾਲ ਇਹ ਆਪਣਾ school ਚਲਾ ਰਹੇ ਆ। ਇਹ ਪਹਿਲੇ ਪੀਬੀਐਨ school 'ਚ ਪੀਟੀ ਮਾਸਟਰ ਹੁੰਦਾ ਸੀ, ਉੱਥੇ ਵੀ ਮੈਨੇਜ ਕਮੇਟੀ ਤੇ ਮੈਨੇਜਮੈਂਟ ਕਮੇਟੀ ਤੇ ਨੇ ਕਬਜ਼ਾ ਕਰਨ ਦੀ ਜ਼ਰੂਰਤ ਕੀਤੀ ਸੀ, ਉਹਨਾਂ ਨੇ ਇਸ school 'ਚ ਉਹਨੂੰ ਬਾਹਰ ਕੱਢਿਆ ਦਾ। ਹੁਣ ਉਸ school ਨੂੰ ਛੱਡ ਕੇ ਇੱਕ ਲੈਂਡ ਮਾਫੀਆ ਦੇ ਟਾਈਪ ਇਹ ਬੰਦਾ ਹੁਣ ਇਸ school ਤੇ ਕਬਜ਼ਾ ਕਰਨ ਆ ਗਿਆ। ਕੋਰਟ 'ਚ ਕੇਸ ਲੱਗਾ, ਤੁਹਾਨੂੰ ਥੋੜ੍ਹੇ ਦਿਨਾਂ 'ਚ ਪਤਾ ਲੱਗ ਜਾਏਗਾ। ਕੋਈ ਜੇ ਇਹਦੇ ਕੋਲ ਕੋਰਟ 'ਚ ਰਸੀਦਾਂ ਹੋਣਗੀਆਂ, ਇਹ ਕੋਰਟ 'ਚ ਦਿਖਾ ਦੇ। ਔਰ ਪਹਿਲੀ ਗੱਲ ਇਹ ਕੀ ਕਿ ਇਹ ਹੈ ਕੌਣ ਆ? school ਰਾਮ ਪ੍ਰਕਾਸ਼ ਜੀ ਦੇ ਨਾਂ ਤੇ ਲੀਜ ਹੋਇਆ ਦਾ, ਉਹ ਕਮੇਟੀ ਦੇ ਪ੍ਰਧਾਨ ਸੀ ਉਸ ਵੇਲੇ। ਉਹਨਾਂ ਦੇ ਮੈਂਬਰ ਕੇਵਲ ਕ੍ਰਿਸ਼ਨ ਸ਼ਾਸਤਰੀ ਜੀ, ਸੁਭਾਸ਼ ਜੀ ਐਂਡ ਹੋਰ ਦੂਸਰੇ ਤੀਸਰੇ ਗਏ ਸੀ। ਇਹਨਾਂ ਦਾ ਕਿਤੇ ਨਾਂ ਹੀ ਨਹੀਂ ਹੈਗਾ। ਮੈਂ ਮੈਨੇਜ ਅਸੀਂ ਬੱਚਿਆਂ ਦਾ ਭਵਿੱਖ ਬਚਾ ਰਹੇ ਹਾਂ ਔਰ ਬੱਚਿਆਂ ਦੇ ਮਾਪਿਆਂ ਨੂੰ ਵੀ ਅਪੀਲ ਆ ਕਿ ਜਿਹੜੇ ਬੱਚੇ ਤੁਹਾਡੇ ਸ਼ਾਸਤਰੀ ਮੋਰੀ school ਔਰ ਪ੍ਰਕਾਸ਼ ਆਸ਼ਰਮ school ਗੁਰੂ ਬਾਜ਼ਾਰ ਦੇ ਵਿੱਚ ਪੜ੍ਹਦੇ ਆ, ਆਪਣੇ ਬੱਚਿਆਂ ਦੇ ਭਵਿੱਖ ਨੂੰ ਵੇਖਦੇ ਹੋਏ ਆਪਣੇ ਬੱਚਿਆਂ ਨੂੰ ਉਹਨਾਂ ਸਕੂਲਾਂ ਤੋਂ ਹਟਾ ਕੇ ਚੰਗੇ ਸਕੂਲਾਂ 'ਚ ਪਾਉਣ, ਉਹਨਾਂ ਦੀ ਜ਼ਿੰਦਗੀ ਨਾਲ ਖਿਲਵਾੜ ਨਾ ਕਰਨ, ਨਾ ਪ੍ਰੇਮ ਸ਼ਰਮਾ ਜੀ ਦੇ ਨਾ ਬੱਚਿਆਂ ਦੇ ਮਾਪੇ।
ਬਹਰਹਾਲ, ਸ਼ਰੇਆਮ ਹੋ ਰਹੀ ਗੁੰਡਾਗਰਦੀ ਦੀ ਕਹਾਣੀ ਤਸਵੀਰਾਂ ਖੁਦ ਬਿਆਨ ਕਰ ਰਹੀਆਂ ਨੇ। ਇਸੇ ਦੇ ਨਾਲ ਜਿੱਥੇ ਬੱਚਿਆਂ ਦੀ ਪੜ੍ਹਾਈ ਖਰਾਬ ਹੋ ਰਹੀ ਹੈ, ਉੱਥੇ ਹੀ ਲੋੜ ਹੈ ਇਸ ਤਰ੍ਹਾਂ ਦੇ ਵਿਅਕਤੀਆਂ ਤੇ ਸਖਤ ਕਾਰਵਾਈ ਕਰਨ ਦੀ। amaritsar ਤੋਂ ਸੁਖਚੈਨ ਸਾਗਰ ਦੀ ਰਿਪੋਰਟ, Daily Post Punjabi.
ਕੀ ਤੁਸੀਂ ਚਾਹੁੰਦੇ ਹੋ Canada, New Zealand, Australia, US, UK ਵਿੱਚ ਆਪਣਾ ਸਟੂਡੈਂਟ ਵੀਜ਼ਾ ਅਪਲਾਈ ਕਰਨਾ? ਤੇ ਅੱਜ ਹੀ ਮਿਲੋ ਪਿਰਾਮਿਡ ਈ ਸਰਵਿਸਿਜ਼ ਦੇ ਮਾਹਰ ਵੀਜ਼ਾ ਕਾਉਂਸਲਰਸ ਨਾਲ, ਆਪਣੀ ਐਲੀਜੀਬਿਲਿਟੀ ਚੈੱਕ ਕਰਵਾਓ ਔਰ ਮਸ਼ਹੂਰ ਕਾਲਜਾਂ ਔਰ ਯੂਨੀਵਰਸਿਟੀਆਂ ਵਿੱਚ ਸਹੀ ਕੋਰਸ ਵਿੱਚ ਟਾਈਮ ਸਿਰ ਆਪਣਾ ਦਾਖਲਾ ਕਰਵਾ ਕੇ ਆਪਣਾ ਦਾਖਲਾ ਸਿਕਿਉਰ ਕਰੋ। ਕੈਨੇਡਾ ਵਿੱਚ ਸਪੈਸੀਫਿਕਲੀ ਮਈ ਔਰ ਸਪਟੈਂਬਰ 2019 ਸੈਸ਼ਨ ਦੇ ਦਾਖਲੇ ਖੁੱਲ ਚੁੱਕੇ ਹਨ। ਇਹਨਾਂ ਵਿੱਚ ਦਾਖਲਾ ਕਰਵਾ ਕੇ ਆਪਣਾ ਕੈਨੇਡਾ ਜਾਣ ਦਾ ਸੁਪਨਾ ਤੁਸੀਂ ਪੂਰਾ ਕਰ ਸਕਦੇ ਹੋ।